ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਇੱਕੀ ਦੇ ਇਕੱਤੀ, ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਜੀ। ਗੁਰਦੀਪ ਤੇ ਗਿੰਦਰ ਸੌ ਵਿਉਂਤਾਂ ਕਰਕੇ ਮਸਾਂ ਜੋਰੇ ਨੂੰ ਹਸਪਤਾਲ ਮਿਲਣ ਗਏ। ਨਰਸਾਂ, ਡਾਕਟਰ ਤੇ ਉੱਥੋਂ ਦੇ ਅਮਲੇ ਫੈਲੇ ਨੇ ਕਾਫੀ ਦੇਰ ਤੱਕ ਉਹਨਾਂ ਨੂੰ ਨੇੜੇ ਹੀ ਨਾ ਲੱਗਣ ਦਿੱਤਾ। ਆਖੇ ਕਰੋਨਾ ਕਰਕੇ ਤੁਸੀਂ ਨੇੜੇ ਨਹੀਂ ਜਾ ਸਕਦੇ। ਪੂਰਾ ਮੂੰਹ ਸਿਰ ਬੰਨ੍ਹ ਕੇ ਬਸ ਸ਼ੀਸ਼ੇ ਦੇ ਪਿੰਜਰੇ ਵਿੱਚ ਜਕੜੇ ਪਏ ਨੂੰ ਦੂਰੋਂ ਹੀ ਸਲਾਮ ਕਰਕੇ ਮੁੜ ਆਏ। ਜਦ ਸ਼ੀਸ਼ੇ ਦੀ ਕੰਧ ਨਾਲ ਖੜ੍ਹਾ ਗਿੰਦਰ ਦੋਵੇਂ ਹੱਥ ਜੋੜ ਮੱਥੇ ਨੂੰ ਲਾ ਕੇ ਅੱਖਾਂ ਭਰ ਰਿਹਾ ਸੀ ਤਾਂ ਅੰਦਰੋਂ ਜੋਰਾ ਉਸ ਵੱਲ ਵੇਖਦਾ ਕਿੰਨਾ ਕੁ ਬੇਬਸ ਲੱਗ ਰਿਹਾ ਸੀ। ਪਰ ਜਦ ਉਸ ਨੇ ਸੱਜੇ ਹੱਥ ਦਾ ਅੰਗੂਠਾ ਖੜ੍ਹਾ ਕਰਕੇ ਦਿਖਾਇਆ ਤਾਂ ਉਹ ਚੜ੍ਹਦੀ ਕਲਾ ਵਿੱਚ ਨਜ਼ਰ ਆਇਆ, ਜਿਵੇਂ ਬਾਜੀ ਜਿੱਤਣ ਦਾ ਐਲਾਨ ਕਰ ਰਿਹਾ ਹੋਵੇ। ਡਾਕਟਰਾਂ ਨੇ ਵੀ ਉਹਨੂੰ ਖਤਰੇ ਤੋਂ ਬਾਹਰ ਹੀ ਦੱਸਿਆ ਸੀ। ਤਸੱਲੀ ਕਰਕੇ ਵੀ ਅੰਦਰੋਂ ਗਿੰਦਰ ਦਾ ਮਨ ਡਿੱਕ ਟੋਲੇ ਜਿਹੇ ਖਾਈ ਜਾਂਦਾ ਸੀ, ਜਿਵੇਂ ਬਸ ਆਖਰੀ ਸਲਾਮ ਕਰ ਚੱਲਿਆ ਹੋਵੇ। ਅੱਖਾਂ ਵਿੱਚ ਤੈਰਦਾ ਪਾਣੀ ਬੋਚਦਾ ਉਹ ਵਾਪਸ ਘਰ ਆ ਗਿਆ। ਜਦ ਉਹਦੇ ਜਵਾਕਾਂ ਨੂੰ ਪਤਾ ਲੱਗਿਆ ਬਈ ਮਰੀਜ਼ ਦਾ ਪਤਾ ਲੈ ਕੇ ਆਇਆ, ਉਹਨਾਂ ਨੇ ਤਾਂ ਉਹ ਕੁੱਤੇ ਖਾਣੀ ਕੀਤੀ ਜਿਵੇਂ ਅਗਲੀਆਂ ਪਿਛਲੀਆਂ ਸੁਣਾਉਣ ਦਾ ਮਸਾਂ ਮੌਕਾ ਹੱਥ ਆਇਆ ਹੋਵੇ। ਗਿੰਦਰ ਨੇ ਹਰਖ ਕੇ ਆਖ ਹੀ ਦਿੱਤਾ, ਹੁਣ ਖਾ ਲਿਆ ਹੰਢਾ ਲਿਆ, ਜਿਹੜਾ ਹੁੰਦਾ ਹੋ ਜੇ, ਹੁਣ ਜਾਣਾ ਹੀ ਐ, ਬਥੇਰੀ ਹੋ ਲਈ ਇਸ ਦੇਹੀ ਨਾਲ। ਕੋਲ ਬੈਠਾ ਗਿੰਦਰ ਦਾ ਬੇਲੀ ਤੇ ਗਵਾਂਢੀ ਤੇਜਾ ਚਾਹ ਦੇ ਸੜਾਕੇ ਮਾਰਦਾ ਗਿੰਦਰ ਦਾ ਪੱਖ ਪੂਰਨ ਲਈ ਪੂਰੀ ਲਾਪਰਵਾਹੀ ਨਾਲ ਉਹਦਾ ਦਿਲ ਧਰਾ ਰਿਹਾ ਸੀ। ਓਏ ਆਪਾਂ ਨੂੰ ਮਿੱਟੀ ਘੱਟੇ 'ਚ ਪਲਿਆਂ ਨੂੰ ਕੁਛ ਨਹੀਂ ਹੁੰਦਾ, ਆ ਜਿਹੜੇ ਮਿਣ-ਮਿਣ ਥੁੱਕਦੇ ਨੇ ਇਹੀ ਛੇਤੀ ਮੂਧੇ ਮੂੰਹ ਡਿੱਗਦੇ ਨੇ। ਪਰ ਗਿੰਦਰ ਤੇਜੇ ਨੂੰ ਇਸ ਲਾਪਰਵਾਹੀ ਤੋਂ ਵਰਜ ਰਿਹਾ ਸੀ। ਇਉਂ ਨਾ ਆਖ ਤੇਜਿਆ, ਜੋਰਾ ਵੀ ਤਾਂ ਆਪਣੇ ਨਾਲ ਦਾ ਹੀ ਸੀ, ਜਿਹੜਾ ਹੁਣ ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਤੇਜਾ ਤਾਂ ਜੋਰੇ ਨੂੰ ਕੈਨੇਡਾ ਆ ਕੇ ਹੀ ਮਿਲਿਆ ਸੀ। ਹਸਪਤਾਲੋਂ ਤਾਂ ਪਤਾ ਲੈ ਕੇ ਆਏ ਗਿੰਦਰ ਕੋਲ ਪਤਾ ਕਰਨ ਲਈ ਆਇਆ ਸੀ ਜੋਰੇ ਦਾ, ਪਰ ਗਿੰਦਰ ਨਾਲ ਤਾਂ ਜੋਰੇ ਦੀ ਬਚਪਨ ਦੀ ਦੋਸਤੀ ਸੀ। ਉਹ ਜਿਵੇਂ ਜੋਰੇ ਲਈ ਬਿਮਾਰੀ ਦਾ ਤਰਕ ਪਰੋਸ ਰਿਹਾ ਸੀ। ਉਹ ਜੋਰੇ ਦਾ ਤਾਂ ਅੰਦਰ ਛਲਣੀ ਕੀਤਾ ਪਿਆ ਹੈ, ਸਾਰਾ ਦਿਨ ਤਾਂ ਚਿਤਮਣੀ ਲੱਗੀ ਰਹਿੰਦੀ ਹੈ, ਕਦੇ ਨਹੀਂ ਅੰਦਰ ਤੱਕ ਹੱਸਦਾ ਦੇਖਿਆ ਉਹ। ਆਪਣੇ ਕੋਲੋਂ ਘਰ ਨੂੰ ਜਾਣ ਲੱਗਿਆਂ ਉਹਦੇ ਪੈਰ ਮਣ-ਮਣ ਪੱਕੇ ਹੋ ਜਾਂਦੇ ਸੀ। ਉਹ ਜੋਰੇ ਨਾਲ ਆਪਣੀ ਪਾਲੀ ਸਾਂਝ ਨੂੰ ਸੱਜਰਾ ਕਰ ਰਿਹਾ ਸੀ।
ਬੀਤੀਆਂ ਦੁਹਰਾ ਰਿਹਾ ਸੀ। ਦੇਖ ਲੈ, ਉਹ ਮੇਰੇ ਨਾਲ ਹੀ ਕੰਮ ਕਰਦਾ ਸੀ। ਇਹਨੇ ਕਦੇ ਓਵਰਟਾਈਮ ਨਹੀਂ ਛੱਡਿਆ। ਮੈਂ ਕੰਮ ਨਿਬੇੜ ਕੇ ਘਰ ਆ ਕੇ ਸੌਂਦਾ, ਪਰ ਇਹ ਅਣਸਰਦੇ ਨੂੰ ਹੰਭ ਕੇ ਘਰ ਆਉਂਦਾ। ਤਰਸ ਆਉਂਦਾ, ਕਾਲੇ ਬਲਦ ਵਾਂਗ ਕਮਾ ਕੇ ਕਿੰਨ੍ਹਾਂ ਹਾਲਾਂ ਵਿੱਚ ਰੁਲ ਗਿਆ। ਗਿੰਦਰ ਤੇ ਜੋਰਾ ਇੱਕ ਪਿੰਡ ਤੋਂ ਅੱਗੜ ਪਿੱਛੜ ਕੈਨੇਡਾ ਆ ਉਤਰੇ ਸਨ। ਦੋਹਾਂ ਦਾ ਪਹਿਲੇ ਹੀ ਦਿਨੋਂ ਹੀ ਕਰੂਰਾ ਰਲਦਾ ਸੀ। ਜੋਰੇ ਤੇ ਉਹਦੇ ਘਰ ਵਾਲੀ ਤੇਜੋ ਨੇ ਸਖਤ ਮਿਹਨਤ ਕੀਤੀ ਸੀ। ਫੂਹੀ ਫੂਹੀ ਕਰਕੇ ਘਰ ਜੋੜਿਆ ਸੀ। ਫਿਰ ਆਪਣੇ ਇਕਲੌਤੇ ਪੁੱਤ ਜੰਟੇ ਨੂੰ ਪਾਲਿਆ, ਪੜ੍ਹਾਇਆ, ਵਿਆਹਿਆ। ਹੁਣ ਤਾਂ ਉਹਨਾਂ ਦਾ ਪੋਤਰਾ ਵੀ ਪੋਤੜਿਆਂ ਚੋਂ ਬਾਹਰ ਤੱਕ ਪਾਲ ਦਿੱਤਾ ਸੀ। ਜਦ ਸੁੱਖ ਦਾ ਸਾਹ ਲੈਣ ਜੋਗੇ ਹੋਏ ਤਾਂ ਤੇਜੋ ਚੁੱਪ ਚਪੀਤੇ ਜਹਾਨੋਂ ਤੁਰ ਗਈ। ਕੋਲ ਪਏ ਜੋਰੇ ਨੂੰ ਪਤਾ ਵੀ ਨਾ ਲੱਗਾ ਭੌਰ ਕਦ ਉਡਾਰੀ ਮਾਰ ਗਿਆ। ਉਹ ਸਵੇਰੇ ਪਈ ਨੂੰ ਹਾਕਾਂ ਮਾਰੀ ਜਾਵੇ, ਫਿਰ ਹਲੂਣੇ ਮਾਰੇ। ਉਹ ਚਾਹ ਉਡੀਕਦਾ ਸੀ ਨਿੱਤ ਵਾਂਗ, ਪਰ ਤੇਜੋ ਹੋਵੇ ਤਾਂ ਚਾਹ ਲਿਆਵੇ। ਜੋਰੇ ਲਈ ਇਹ ਸਭ ਸਹਿਣਾ ਔਖਾ ਸੀ। ਉਹਦੀ ਜ਼ਿੰਦਗੀ ਜਿਵੇਂ ਸਭ ਦਰਵਾਜ਼ੇ ਤੇਜੋ ਜਾਣ ਲੱਗੀ ਬੰਦ ਕਰ ਗਈ ਹੋਵੇ। ਜਦੋਂ ਉਹ ਜਿਉਂਦੀ ਸੀ, ਨੂੰਹ ਦੇ ਮੂਹਰੇ ਭੱਜ-ਭੱਜ ਕੰਮ ਕਰਦੀ। ਉਹ ਅੱਗਾ ਬੋਚਦੀ ਰਹੀ। ਕਈ ਵਾਰ ਜੇ ਜੋਰਾ ਕਿਸੇ ਗੱਲੋਂ ਟੋਕਦਾ ਵੀ ਤਾਂ ਤੇਜੋ ਸੌ ਪੋਚੇ ਮਾਰਦੀ, ਚੱਲ ਉਹ ਜਾਣੇ, ਕੁੜੀਆਂ ਚਿੜੀਆਂ ਕਰਦੀਆਂ ਹੀ ਹੁੰਦੀਆਂ ਨੇ, ਤੂੰ ਐਵੇਂ ਨਾ ਕੁੜਿਆ ਕਰ। ਜੋਰੇ ਨੇ ਆਪਣੇ ਪੁੱਤ ਨੂੰ ਸੌ ਥਾਈਂ ਦੇਖ ਪਰਖ ਕੇ ਕਿਸੇ ਰਿਸ਼ਤੇਦਾਰੀ ਚੋਂ ਕਿਸੇ ਖਾਸ ਦੱਸ ਪਈ ਤੋਂ ਹੀ ਵਿਆਹਿਆ ਸੀ। ਜਦੋਂ ਜੰਟੇ ਦੀ ਬਹੂ ਨਵਨੀਤ ਉਰਫ ਨਵੀਂ ਨਵੀਂ-ਨਵੀਂ ਕੈਨੇਡਾ ਆਈ ਸੀ ਤਾਂ ਅੱਖਾਂ ਟੱਡ ਕੇ ਆਲਾ-ਦੁਆਲਾ ਝਾਕਦੀ ਸੀ। ਪਰ ਜਦ ਤੋਂ ਕੰਮ ਕਰਨ ਤੇ ਜਾ ਲੱਗੀ, ਉਹ ਤਾਂ ਅੱਜ ਹੋਰ ਕੱਲ੍ਹ ਹੋਰ ਹੁੰਦੀ ਹੋਈ ਕੈਨੇਡਾ ਦਾ ਰੰਗ ਫੜਨ ਲੱਗ ਪਈ। ਨੀਵੀਂ ਪਾ ਕੇ ਹੌਲੀ-ਹੌਲੀ ਬੋਲਦੀ ਨਵਨੀਤ ਨਵੀਂ ਹੁਣ ਖਾਣ ਨੂੰ ਪੈਂਦੀ ਸੀ। ਜਦ ਕਦੇ ਨੰਗੀਆਂ ਕੀਤੀਆਂ ਬਾਹਾਂ ਲੱਤਾਂ ਪਸਾਰ ਕੇ ਬੈਠਣ ਲੱਗੀ ਨੂੰ ਜੋਰਾ ਤੇਜੋ ਕੋਲ ਟੋਕਦਾ ਆਖਦਾ, ਮੈਨੂੰ ਤਾਂ ਸੰਗ ਆਉਂਦੀ ਐ ਜਦ ਇਹ ਡੌਲੇ ਕੱਢ ਕੇ ਬਰੋਬਰ ਆ ਬੈਠਦੀ ਐ। ਉਹ ਮੈਨੂੰ ਤਾਂ ਬੁੜਾ ਗੌਲਦੀ ਹੀ ਨਹੀਂ। ਤੇਜੋ ਵਿੱਚ ਵਿਚਾਲਾ ਕਰਦੀ ਮਿੱਠੀ ਸਿੱਖਤ ਦਿੰਦੀ, ਤੈਨੂੰ ਕਿਉਂ ਸੰਗ ਆਉਂਦੀ ਐ? ਐਵੇਂ ਨਾ ਕੁੜੀ ਨੂੰ ਕੁਛ ਕਹੀਂ, ਤੇਰੇ ਗਲ ਪੈ ਜੂਗੀ। ਇੱਥੇ ਨਹੀਂ ਕੁੜੀਆਂ ਕਹਾਉਂਦੀਆਂ ਕੁਛ, ਅੱਗਾ ਪਿੱਛਾ ਭੁਲਾਈ ਫਿਰਦੀਆਂ ਨੇ, ਚੁੱਪੀ ਭਲੀ ਐ। ਪਰ ਹੁਣ ਜਦ ਨੂੰਹ ਸਹੁਰੇ ਵਿਚਲਾ ਇਹ ਪੁਲ ਖੁਰ ਗਿਆ ਤਾਂ ਮੂੰਹੋਂ ਦੂਹੀ ਹੁੰਦੀ ਗੱਲਬਾਤ ਕੁਰੱਖਤ ਢੰਗ ਫੜਨ ਲੱਗੀ। ਅਖੀਰ ਨੂੰਹ ਨੇ ਜੋਰੇ ਨੂੰ ਮੱਖਣ ਦੇ ਵਾਲ ਵਾਂਗ ਕੱਢ ਕੇ ਔ ਮਾਰਿਆ। ਜੇ ਤੇਜੋ ਪਿੱਛੋਂ ਪੋਤੇ ਨੂੰ ਘਿਓ ਤੇ ਸਬਜ਼ੀ ਵਿੱਚ ਬੁਰਕੀ ਗੁੰਨ੍ਹ ਕੇ ਖਵਾਉਣੀ ਹੁਣ ਜੋਰੇ ਦੀ ਜ਼ਿੰਮੇਵਾਰੀ ਵਿੱਚ ਆ ਰਲਿਆ ਸੀ।
ਇੱਕ ਦਿਨ ਜੋਰਾ ਪਾਣੀ ਪੀਣ ਲੱਗਿਆ ਤਾਂ ਪੋਤੇ ਨੇ ਪਹਿਲਾਂ ਆਖ ਦਿੱਤਾ ਕਿ ਮੈਂ ਵੀ ਪਾਣੀ ਪੀਣਾ। ਜੋਰੇ ਨੇ ਹੱਥ ਫੜਿਆ ਗਲਾਸ ਪੋਤੇ ਦੇ ਮੂੰਹ ਨੂੰ ਲਾ ਦਿੱਤਾ। ਪਰੇ ਸੋਫੇ ਤੇ ਬੈਠੀ ਅਖਬਾਰ ਪੜ੍ਹਦੀ ਨਵਨੀਤ ਸਭ ਦੇਖ ਰਹੀ ਸੀ। ਉਹ ਪੂਰਾ ਹਰਖ ਕੇ ਬੋਲੀ, "ਪਾਪਾ, ਤੁਸੀਂ ਆਪਣੇ ਝੂਠੇ ਗਲਾਸ 'ਚ ਨੋਨੂ ਨੂੰ ਪਾਣੀ ਦੇਤਾ।" ਜੋਰੇ ਨੇ ਬਥੇਰਾ ਕਿਹਾ ਕਿ ਮੈਂ ਤਾਂ ਹਾਲੇ ਮੂੰਹ ਵੀ ਨਹੀਂ ਸੀ ਲਾਇਆ, ਪਰ ਉਹ ਬਿਨਾਂ ਇੱਕ ਗੱਲ ਸੁਣੇ ਤੋਂ ਬਿਫਰੀ ਖੜ੍ਹੀ ਆਖੀ ਜਾਵੇ, "ਤੁਸੀਂ ਇਹਨੂੰ ਬਿਮਾਰ ਕਰਨਾ, ਮਾੜਾ ਮੋਟਾ ਤਾਂ ਸੋਚ ਲਿਆ ਕਰੋ। ਸੱਤਰ ਬਹੱਤਰ ਦੇ ਹੋ ਗਏ, ਹਾਲੇ ਤੱਕ ਮੱਤ ਨਹੀਂ ਆਈ।" ਜੋਰੇ ਨੂੰ ਪੂਰਾ ਹਰਖ ਆ ਗਿਆ। "ਭਾਈ, ਤੂੰ ਕਿਉਂ ਔਖੀ ਭਾਰੀ ਹੋ ਕੇ ਟੁੱਟੇ ਛਿੱਤਰ ਵਾਂਗ ਉੱਧੜੀ ਜਾਨੀ ਐ? ਸਮਾਈ ਕਰ।" ਜੋਰੇ ਨੂੰ ਹਰਖ ਪੀ ਜਾਣਾ ਔਖਾ ਲੱਗ ਰਿਹਾ ਸੀ, ਪਰ ਉਹ ਵੇਲਾ ਟਾਲ ਗਿਆ। ਉਹਦੇ ਚਿੱਤ 'ਚ ਤਾਂ ਆ ਰਿਹਾ ਸੀ ਕਿ ਦੋ ਧਰਾਂ ਇਹਦੀ ਗਿੱਚੀ ਵਿੱਚ, ਫਿਰ ਪਤਾ ਲੱਗੇ ਅਕਲ ਟਿਕਾਣੇ ਕਿਵੇਂ ਆਉਂਦੀ ਐ। ਪਰ ਨੂੰਹ ਨੂੰ ਤਾਂ ਜਿਵੇਂ ਮਸਾਂ ਬਹਾਨਾ ਮਿਲਿਆ ਸੀ, ਉਹ ਅਗਲੀਆਂ ਪਿਛਲੀਆਂ ਸਭ ਖਿਲਾਰ ਰਹੀ ਸੀ। "ਤੁਸੀਂ ਭੋਰਾ ਖਿਆਲ ਨਹੀਂ ਕਰਦੇ। ਕੱਲ੍ਹ ਮੈਂ ਫਰਸ਼ ਤੇ ਪੋਚਾ ਲਾ ਕੇ ਹਟੀ, ਤੁਸੀਂ ਗਿੱਲੇ ਫਰਸ਼ ਤੇ ਪੈੜਾਂ ਕਰ ਧਰੀਆਂ। ਮੈਂ ਦੁਬਾਰਾ ਪੋਚਾ ਲਾਇਆ। ਅੱਜ ਬਾਥਰੂਮ 'ਚ ਵਾਲ ਹੀ ਵਾਲ ਖਿਲਾਰਤੇ। ਸ਼ਿੰਕ ਨੱਕ ਸਾਫ਼ ਕਰਦਿਆਂ ਨੇ ਭਰਤੀ। ਆਪੇ ਧੋਇਆ ਕਰੋ, ਮੇਰੇ ਤੋਂ ਨਹੀਂ ਹੁੰਦਾ ਗੰਦ ਸਾਫ਼।" ਨੂੰਹ ਤੋਂ ਤੱਤੀਆਂ ਠੰਡੀਆਂ ਕਹਾ ਕੇ ਚੁੱਪ ਚਪੀਤਾ ਉਹ ਆਪਣੇ ਕਮਰੇ ਵਿੱਚ ਜਾ ਬੈਠਿਆ। ਨੂੰਹ ਦੀਆਂ ਸਭ ਕਹੀਆਂ ਹੋਈਆਂ ਉਹਦੀ ਸਾਹ ਨਾੜੀ ਵਿੱਚ ਚੁੱਭਣ ਲੱਗੀਆਂ। ਉਹ ਇਕੱਲਾ ਬੈਠਾ ਆਪਣੇ ਆਪ ਤੇ ਝੁਰਦਾ ਰਿਹਾ, ਬਈ ਮੈਂ ਜਿਹੜਾ ਪਿੰਡ ਦੀਆਂ ਵੀਹਾਂ ਵਿੱਚ ਖੰਗੂਰਾ ਮਾਰਨ ਵਾਲੇ ਨੂੰ ਵੀ ਢਾਹ ਲੈਂਦਾ ਸੀ, ਅੱਜ ਆਹ ਜਵਾਕੜੀ ਦੇ ਮਘਦੇ ਕੋਲਿਆਂ ਵਰਗੇ ਬੋਲ ਕਿਵੇਂ ਜਰਾਂ? ਮੇਰੇ ਅੰਦਰੋਂ ਪੂਰਾ ਮਰਦ ਕਿੱਥੇ ਖੁਰ ਗਿਆ? ਇਹ ਸਭ ਸੋਚ ਕੇ ਉਹਦਾ ਰੋਣ ਨਿਕਲ ਗਿਆ। ਕੁਝ ਚਿਰ ਰੋ ਕੇ ਆਪੇ ਸਹਿਜ ਹੋ ਗਿਆ, ਜਿਵੇਂ ਮਨ ਦਾ ਭਾਰ ਕੁਝ ਹਲਕਾ ਹੋ ਗਿਆ ਹੋਵੇ। ਫਿਰ ਕਈ ਦਿਨ ਇੱਕ ਭਾਰੂ ਖਾਮੋਸ਼ੀ ਵਿੱਚ ਗੁਜ਼ਰ ਗਏ। ਨਵੀਂ ਕੰਮ ਤੇ ਚਲੀ ਜਾਂਦੀ, ਜੋਰਾ ਪਾਰਕ ਵਿੱਚ ਗਿੰਦਰ ਕੋਲ ਆ ਬੈਠਦਾ। ਅਣਸਰਦੇ ਨੂੰ ਘਰ ਜਾ ਕੇ ਆਪੇ ਰੋਟੀ ਚੱਕ ਕੇ ਖਾ ਲੈਂਦਾ। ਪੋਤੇ ਨਾਲ ਖੇਡਦਾ ਮਨ ਪਰਚਾ ਕੇ ਸੌ ਜਾਂਦਾ। ਕਈ ਵਾਰ ਉਹ ਆਪਣੀ ਇਸ ਹੋਣੀ ਲਈ ਤੇਜੋ ਨੂੰ ਵੀ ਨਹੋਰੇ ਦੇਣ ਲੱਗਦਾ, ਇਹ ਮੈਂ ਤੇਰੀਆਂ ਕੀਤੀਆਂ ਭਰ ਰਿਹਾਂ। ਤੂੰ ਨੂੰਹ ਦੇ ਮੂਹਰੇ ਪਾਣੀ ਭਰਦੀ ਰਹੀ, ਹੁਣ ਇਹ ਮੇਰੇ ਤੋਂ ਵੀ ਉਹੀ ਭਾਲਦੀ ਆ। ਪਹਿਲਾਂ ਜਦੋਂ ਨੂੰਹ ਕੌੜਾ ਬੋਲਦੀ, ਜੋਰਾ ਆਪਣੇ ਪੁੱਤ ਕੋਲ ਗੱਲ ਨਾ ਕਰਦਾ। ਉਹ ਸੋਚਦਾ ਕਿ ਮੇਰਾ ਕੀ ਐ, ਅੱਜ ਮਰਿਆਂ ਕੱਲ੍ਹ ਨੂੰ ਦੂਜਾ ਦਿਨ ਹੋਜੂ। ਇਹਨਾਂ ਦੀ ਆਪਸ ਵਿੱਚ ਫਿੱਕ ਨਹੀਂ ਪੈਣੀ ਚਾਹੀਦੀ। ਪਰ ਜੋਰੇ ਦੀ ਇਉਂ ਚੁੱਪ ਨੂੰ ਕਮਜ਼ੋਰੀ ਸਮਝਦੀ ਨੂੰਹ ਹੋਰ ਵੀ ਮੂੰਹ ਫੱਟ ਤੇ ਹੋਰ ਵੀ ਤਲਖ ਬੇਰੁਖੀ ਨਾਲ ਗੱਲ ਕਰਦੀ ਸੀ। ਹੁਣ ਉਹਨੂੰ ਸਹੁਰੇ ਦੀ ਰੋਟੀ ਪਕਾਉਣੀ ਹੀ ਦੁੱਭਰ ਲੱਗਦੀ ਸੀ।
ਇੱਕ ਦਿਨ ਪਾਰਕ ਤੋਂ ਘਰ ਵੱਲ ਆਉਂਦਿਆਂ ਜੋਰੇ ਤੇ ਮੀਂਹ ਪੈ ਗਿਆ। ਉਸ ਨਾਲ ਉਹਦਾ ਚਿੱਤ ਘਾਊ-ਮਾਊ ਜਿਹਾ ਕਰਦਾ ਰਿਹਾ। ਹੱਡ ਭੰਨ ਹੋ ਗਈ। ਮੌਸਮ ਕਾਫ਼ੀ ਧੁੰਦਲਾ ਹੋਣ ਕਰਕੇ ਉਹ ਅੰਦਰ ਹੀ ਪਿਆ ਰਿਹਾ। ਛੁੱਟੀ ਵਾਲਾ ਦਿਨ ਵਿਚਾਰ ਕੇ ਜੋਰੇ ਨੇ ਬੱਚਿਆਂ ਵਾਂਗ ਰਸੋਈ 'ਚ ਕੰਮ ਕਰਦੀ ਨੂੰਹ ਕੋਲ ਆਪਣੀ ਮੰਗ ਜਾ ਪਰੋਸੀ। "ਭਾਈ ਨਵੀਂ, ਮੇਰਾ ਅੱਜ ਗਲਾ ਜਿਹਾ ਦੁਖਦਾ ਭਾਈ, ਕਿਣਕਾ ਕੁ ਵੇਸਣ ਦਾ ਪ੍ਰਸਾਦ ਹੀ ਬਣਾ ਦੇ। ਤੇਜੋ ਬਣਾਉਂਦੀ ਹੁੰਦੀ ਸੀ, ਮੈਂ ਝੱਟ ਠੀਕ ਹੋ ਜਾਂਦਾ ਸੀ।" ਜੋਰੇ ਨੇ ਇਹ ਬੋਲ ਪੂਰੇ ਤਰਲੇ ਵਾਂਗ ਕਹੇ ਸਨ, ਜਿੰਨਾ ਕੁ ਨਰਮ ਹੋ ਸਕਦਾ ਸੀ। ਪਰ ਇਸ ਮੰਗ ਨਾਲ ਨੂੰਹ ਦਾ ਤਾਂ ਪਾਰਾ ਸੱਤ ਅਸਮਾਨ ਜਾ ਚੜ੍ਹਿਆ। ਉਹ ਤੇਲ ਦੇ ਤੜਕੇ ਵਾਂਗ ਪਈ। "ਪਾਪਾ ਪ੍ਰਸ਼ਾਦ ਭਾਲਦਾ? ਬੱਗੀ ਦਾੜ੍ਹੀ ਹੋ ਗਈ, ਤੇਰੇ ਹਾਲੇ ਸਵਾਦ ਹੀ ਨਹੀਂ ਮਰੇ। ਬਥੇਰਾ ਖਾ ਲਿਆ, ਹੁਣ ਤੁਰਦਾ ਬਣ। ਕਿੱਥੇ ਜਾਨ ਖਾਣੀ ਲਈ ਐ?" ਜੋਰੇ ਨੇ ਉਸ ਨੂੰ ਵਰਜਿਆ ਤੇ ਕਿਹਾ, "ਭਾਈ, ਤੂੰ ਬੋਲਦੀ ਕਿਵੇਂ ਆ? ਤੇਰੇ ਪਿਓ ਹਾਣ ਦਾ ਐਂ, ਕੁਛ ਅਕਲ ਨੂੰ ਹੱਥ ਮਾਰ। ਕਦੇ ਤਾਂ ਧੀਰਜ ਨਾਲ ਗੱਲ ਕਰਿਆ ਕਰ।" ਨਵੀਂ ਤਾਂ ਪਹਿਲਾਂ ਹੀ ਤਕਰਾਰ ਨੂੰ ਤਿਆਰ ਖੜ੍ਹੀ ਸੀ। "ਪਿਓ ਹਾਣ ਦਾ ਐਂ, ਪਿਓ ਤਾਂ ਨਹੀਂ ਹੈਗਾ। ਪੱਟਿਆ ਸਵਾਦਾਂ ਦਾ, ਰੋਟੀ ਦਾ ਅਮਲ ਪੁੱਗ ਜੇ ਥੋੜ੍ਹਾ।" ਇਸ ਮਘਦੇ ਅਖਾੜੇ ਵਿੱਚ ਉਹਦਾ ਮੁੰਡਾ ਜੰਟਾ ਵੀ ਘਰ ਆ ਗਿਆ। ਘਰ ਦਾ ਭਖਿਆ ਮਾਹੌਲ ਦੇਖ ਕੇ ਉਹਨੇ ਪੁੱਛਿਆ, "ਕੀ ਹੋ ਗਿਆ? ਗਰਮਾ-ਗਰਮੀ ਹੋ ਰਹੀ ਆ?" ਨੂੰਹ ਦੇ ਬੋਲਣ ਤੋਂ ਪਹਿਲਾਂ ਹੀ ਜੋਰੇ ਨੇ ਗੁਹਾਰ ਲਾਈ, "ਦੇਖ ਕਾਕਾ, ਮੇਰਾ ਚਿੱਤ ਰਾਜੀ ਨਹੀਂ ਸੀ। ਮੈਂ ਮਾੜਾ ਜਿਹਾ ਪ੍ਰਸ਼ਾਦ ਮੰਗ ਬੈਠਿਆ। ਇਹ ਤਾਂ ਚਾਰੇ ਪੈਰ ਚੁੱਕ ਕੇ ਪੈ ਗਈ। ਇੱਜ਼ਤ ਕਰਨੀ ਤਾਂ ਗਈ ਕਿਸੇ ਖੂਹ ਖਾਤੇ। ਹੁਣ ਨਿੱਤ ਬੇਇੱਜ਼ਤੀ ਤਾਂ ਜਰੀ ਨਹੀਂ ਜਾਂਦੀ।" ਜੰਟਾ ਬੂਟ ਉਤਾਰਦਾ ਹੌਲਾ ਹੋ ਰਿਹਾ, ਨਾਲ ਹੀ ਗੱਲਾਂ ਸੁਣ ਰਿਹਾ ਸੀ। ਨੀਵੀਂ ਪਾਈ ਧਰਤੀ ਵੱਲ ਦੇਖਦਾ ਕਹਿ ਰਿਹਾ ਸੀ, "ਪਾਪਾ, ਮੂਡ ਤਾਂ ਦੇਖ ਲਿਆ ਕਰੋ ਮੇਰੇ ਵਾਂਗ। ਇਹ ਥੱਕੀ ਹੋਣੀ ਐ।" ਜੰਟਾ ਇਹ ਆਖ ਕੇ ਜਿਵੇਂ ਡੱਕਾ ਆਪਣੀ ਪਤਨੀ ਵੱਲ ਸਿੱਟ ਰਿਹਾ ਸੀ, ਤਾਂ ਕਿ ਮਾਹੌਲ ਤੇ ਪਾਣੀ ਛਿੜਕ ਸਕਾਂ। ਪਰ ਜੋਰੇ ਨੂੰ ਹੁਣ ਆਪਣੇ ਮੁੰਡੇ ਤੇ ਵੀ ਹਰਖ ਆ ਰਿਹਾ ਸੀ। ਉਹਨੂੰ ਲੱਗਦਾ ਕਿ ਇਸੇ ਨੇ ਸਿਰ ਚੜ੍ਹਾ ਰੱਖੀ ਐ। ਉਹਨੂੰ ਯਾਦ ਆਇਆ ਕਿ ਮੇਰੇ ਵਿਆਹ ਸਮੇਂ ਮੇਰੀ ਭੈਣ ਨੇ ਇੱਕ ਬੋਲੀ ਪਾਈ ਸੀ, ਔਖਾ ਹੋਵੇਂਗਾ ਵੀਰਾ ਜੇ ਭਾਬੋ ਲਾਡਲੀ ਰੱਖੀ। ਕਿੰਨੀ ਸੱਚਾਈ ਐ ਇਹਨਾਂ ਬੋਲਾਂ 'ਚ। ਕਿਨਾਰਿਆਂ ਤੋਂ ਬਾਹਰ ਡੁੱਲਦੀ ਹਰ ਸੋਚ ਮੂਹਰੇ ਡੱਕਾ ਲਗਾ ਦੇਣ ਦੀ ਇਸ ਸਿੱਖਤ ਨੂੰ ਮੈਂ ਪੱਲੇ ਬੰਨ੍ਹ ਕੇ ਸੌਖਾ ਵੀ ਰਿਹਾ। ਅੱਜ ਮੇਰਾ ਮੁੰਡਾ ਮੂੰਹ 'ਚ ਘੁੰਗਣੀਆਂ ਪਾਈ ਬੈਠਾ। ਹੁਣ ਉਹ ਹਰਖ ਕੇ ਬੋਲਿਆ, "ਨਾ ਕਾਕਾ, ਮੂਡ ਨੂੰ ਇਹ ਹਲ 'ਚ ਜੋੜੀ ਹੋਈ ਐ। ਕੰਮ ਤੋਂ ਆਉਂਦੀ ਹੌਂਕਦੀ ਆਉਂਦੀ ਐ, ਤਪੀ ਤਪਾਈ, ਜਿਵੇਂ ਪੁਲਿਸ ਨੇ ਕੁੱਟ ਕੇ ਭੇਜੀ ਹੁੰਦੀ ਐ। ਮੈਂ ਇਹਦੀ ਤਨਖਾਹ ਖਾਣੀ ਐ? ਕਰੇ ਨਾ ਕਰੇ, ਖਬਰਦਾਰ ਜੇ ਮੈਨੂੰ ਭੱਜ ਕੇ ਪਈ ਤਾਂ।" ਸਹੁਰੇ ਦੀ ਇਸ ਧਮਕੀ ਨੇ ਉਹਦੇ ਅੰਦਰ ਭਾਂਬੜ ਬਾਲ ਧਰੇ। ਉਹ ਢਾਕਾਂ ਤੇ ਹੱਥ ਧਰਦੀ ਲੜਨ ਲੱਗੀ। ਜੋਰੇ ਨੇ ਇਸ ਭਖੇ ਹੋਏ ਅਹਿਰਣ ਵਿੱਚੋਂ ਖਿਸਕਣ ਦੀ ਕੀਤੀ।
ਉਹ ਜਾਕਟ ਪਾ ਕੇ ਬੂਟ ਪਾ ਰਿਹਾ ਸੀ। ਜਦ ਉੱਪਰ ਖੜਕਾ ਦੜਕਾ ਸੁਣ ਰਿਹਾ ਸੀ, ਉਹ ਆਪਣੀ ਨੂੰਹ ਵੱਲ ਹੱਥ ਕਰਕੇ ਆਖ ਰਿਹਾ ਸੀ, ਮੈਂ ਤੇਜੋ ਨਹੀਂ ਭਾਈ ਜਿਹੜਾ ਤੇਰੀਆਂ ਕਹਾ ਕੇ ਚੁੱਪ ਕਰ ਜੂੰ। ਮੈਂ ਤਾਂ ਇੱਕੀ ਦੇ ਇਕੱਤੀ ਕਰਕੇ ਮੋੜਦਾ ਰਿਹਾਂ, ਸਾਰੇ ਪਿੰਡ ਤੋਂ ਪੁੱਛ ਲੈ ਭਾਵੇਂ। ਇਹ ਸਭ ਆਖਦਾ ਉਹ ਬਾਹਰਲੇ ਗੇਟ ਕੋਲ ਜਾ ਰਿਹਾ ਸੀ, ਜਦ ਉਸ ਨੂੰ ਨੂੰਹ ਦੇ ਬੋਲ ਪਿੱਠ ਤੇ ਨਸਤਰ ਵਾਂਗ ਚੁਭੇ ਸਨ। ਹੁਣ ਜਾਂ ਤਾਂ ਇਸ ਘਰ ਵਿੱਚ ਇਹ ਬੁੜ੍ਹਾ ਰਹੂ ਜਾਂ ਮੈਂ ਰਹੂੰ, ਤੁਸੀਂ ਆਪੇ ਫੈਸਲਾ ਕਰ ਲਓ। ਜੋਰੇ ਨੂੰ ਨੂੰਹ ਦੇ ਸਾਰੇ ਕੌੜੇ ਬੋਲ ਜਿਵੇਂ ਸੀਨੇ ਦੇ ਆਰ-ਪਾਰ ਨਿਕਲਦੇ ਛਲਣੀ ਕਰਦੇ, ਉਸ ਨੂੰ ਘਰੋਂ ਬਾਹਰ ਧੱਕਾ ਮਾਰਦੇ ਲੱਗਦੇ। ਬਾਹਰ ਸੜਕ ਤੇ ਪੁੱਜਦਾ ਉਹ ਸੋਚ ਰਿਹਾ ਸੀ ਕਿ ਜਦ ਉਹਦੀ ਨੂੰਹ ਗੜਕੇ ਨਾਲ ਬੋਲਦੀ ਕਹਿ ਰਹੀ ਸੀ, ਐਨੀ ਆਕੜ ਨਹੀਂ ਹੁਣ ਪੁੱਗਦੀ, ਆਹ ਰੋਹਬ ਕਿਸੇ ਹੋਰ ਤੇ ਝਾੜੀਂ। ਬਹਿ ਕੇ ਪੱਕੀ ਰੋਟੀ ਨਹੀਂ ਖਾਈ ਜਾਂਦੀ, ਜਾਂ ਹੁਣ ਇਹ ਬੁੜ੍ਹਾ ਰਹੂ ਜਾਂ ਮੈਂ ਰਹੂੰ। ਜੋਰੇ ਨੂੰ ਰਹਿ ਰਹਿ ਕੇ ਆਪਣੇ ਪੁੱਤ ਤੇ ਹਰਖ ਆ ਰਿਹਾ ਸੀ। ਭਲਾ ਐਨੀ ਗੱਲ ਕਿਵੇਂ ਕਹਾ ਗਿਆ? ਬਾਹੋਂ ਫੜ ਕੇ ਦਰ ਤੋਂ ਬਾਹਰ ਕਰਦਾ, ਬਈ ਜਾ ਜਿੱਥੇ ਜਾਨੀ ਐ, ਮੇਰਾ ਪਿਓ ਤਾਂ ਇੱਥੇ ਰਹੂ, ਉਸੇ ਦਾ ਘਰ ਐ। ਪਰ ਉਹ ਤਾਂ ਮੂੰਹ ਕੁੱਲ ਨੂੰ ਪਤਾ ਨਹੀਂ ਕੀ ਝੀਪ ਮਾਰਦੀ ਐ, ਘੁੱਗੂ ਬਣਿਆ ਫਿਰਦਾ ਤੀਵੀਂ ਦੇ ਮੂਹਰੇ। ਮੁੰਡੇ ਦਾ ਹੀ ਪਹਿਲਾਂ ਦੋਸ਼ ਐ, ਨੂੰਹ ਤਾਂ ਮਗਰੋਂ ਆਈ ਐ। ਅੱਕੇ ਵਸਤ ਨਾ ਰੱਖੇ, ਆਪਣੀ ਚੋਰਾਂ ਗਾਲੀ ਦੇ। ਨੂੰਹ ਦੀ ਕੀ ਮਜਾਲ ਐ ਮੂਹਰੇ ਬੋਲ ਜੇ, ਜੇ ਖਸਮ ਦਾ ਡਰ ਹੋਵੇ। ਬਾਹਰ ਤਾਂ ਹੁਣ ਮੈਂ ਆ ਗਿਆ, ਨਾ ਘਰ ਦਾ ਨਾ ਘਾਟ ਦਾ। ਘਰੋਂ ਬਾਹਰ ਸੜਕ ਦੇ ਕਿਨਾਰੇ ਖੜ੍ਹਾ ਉਹ ਸਵਾਲਾਂ ਦੇ ਵਿੱਚ ਘਿਰ ਗਿਆ। ਹੁਣ ਕੀ ਕਰੇ, ਕਿਹਦਾ ਦਰ ਖੜਕਾਵੇ? ਮੇਰਾ ਬੇਲੀ ਜਿਹੜਾ ਰਾਹਾਂ 'ਚ ਹੀ ਸੁੱਖ ਸਾਂਦ ਪੁੱਛਦਾ ਰਿਹਾ, ਖ਼ਬਰੇ ਘਰੇ ਕੀ ਬਣਦਾ ਹੋਊ। ਬਸ ਢਕੀ ਰਿੱਝੇ ਕੋਈ ਨਾ ਬੁੱਝੇ। ਇੱਕ ਵਾਰੀ ਜਦ ਪਹਿਲਾਂ ਉਹ ਘਰੋਂ ਰੁੱਸਿਆ ਸੀ ਤਾਂ ਗਿੰਦਰ ਵੀ ਅੱਖਾਂ ਭਰਦਾ ਕਹਿ ਰਿਹਾ ਸੀ, ਬਸ ਮਿੱਤਰਾ, ਇਸ ਮੁਲਕ 'ਚ ਤਾਂ ਚੱਲਦੀ ਦਾ ਨਾਮ ਗੱਡੀ ਐ। ਇਹ ਤਾਂ ਫਜ਼ੂਲ ਹੋਈ ਵਸਤ ਨੂੰ ਇੱਕ ਦਿਨ ਨਹੀਂ ਘਰੇ ਰੱਖਦੇ, ਬਾਹਰ ਕੱਢ ਕੇ ਮਾਰਦੇ ਨੇ। ਆਪਾਂ ਨੂੰ ਕਿਵੇਂ ਘਰ ਹਜ਼ਮ ਕਰਦੇ ਹੋਣੇ। ਹੁਣ ਉਹ ਆਪਣੇ ਆਪ ਨੂੰ ਹੀ ਸਮਝਾ ਰਿਹਾ ਸੀ, ਕਿਉਂ ਕਿਸੇ ਨੂੰ ਧਰਮ ਸੰਕਟ 'ਚ ਪਾਵਾਂ, ਬਸ ਹੁਣ ਤਾਂ ਗੁਰਦੁਆਰਾ ਹੀ ਝੱਲਣ ਜੋਗਾ ਰਹਿ ਗਿਆ। ਉਹਨੂੰ ਆਪਣੇ ਆਪ ਤੇ ਤਰਸ ਜਿਹਾ ਆਇਆ। ਉਹ ਘਰ ਦੇ ਨੇੜੇ ਪਾਰਕ 'ਚ ਜਾ ਕੇ ਇੱਕ ਬੈਂਚ ਤੇ ਬਹਿ ਕੇ ਰੋਣ ਲੱਗ ਪਿਆ। ਦੋਹਾਂ ਹੱਥਾਂ 'ਚ ਆਪਣਾ ਮੂੰਹ ਭਰ ਕੇ ਕਾਫੀ ਦੇਰ ਤੱਕ ਰੋਂਦਾ ਰਿਹਾ। ਲੰਘੇ ਵੇਲੇ ਤੇ ਝੁਰਦਾ ਰਿਹਾ ਤੇ ਮਨ ਹੌਲਾ ਕਰਦਾ ਰਿਹਾ। ਉਹਨੇ ਇੱਕ ਦੋ ਵਾਰ ਗਿੰਦਰ ਨੂੰ ਫੋਨ ਵੀ ਲਾਇਆ, ਪਰ ਦੂਜੇ ਪਾਸੇ ਦੀ ਚੁੱਪ ਨੇ ਉਹਨੂੰ ਹੋਰ ਵੀ ਉਲਝਾ ਦਿੱਤਾ। ਐਨੇ ਨੂੰ ਇੱਕ ਜਵਾਨ ਮੁੰਡੇ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ, ਬਾਪੂ ਜੀ, ਜੇ ਬੁਰਾ ਨਾ ਮਨਾਓ ਤਾਂ ਮੈਂ ਪੁੱਛ ਸਕਦਾਂ ਕਿ ਤੁਹਾਨੂੰ ਤਕਲੀਫ਼ ਕੀ ਹੈ? ਮੈਂ ਦੂਰ ਬੈਂਚ 'ਤੇ ਬੈਠਾ ਕਦੋਂ ਦਾ ਤੁਹਾਨੂੰ ਰੋਂਦਿਆਂ ਦੇਖ ਕੇ ਰਹਿ ਨਹੀਂ ਸਕਿਆ। ਕੀ ਮੈਂ ਕਿਸੇ ਕੰਮ ਆ ਸਕਦਾਂ? ਜੋਰੇ ਨੇ ਉਸ ਮੁੰਡੇ ਦਾ ਸਿਰ ਆਪਣੀ ਹਿੱਕ ਨਾਲ ਲਾ ਕੇ ਧਾਹਾਂ ਮਾਰੀਆਂ। ਫਿਰ ਹੌਲਾ ਹੋ ਕੇ ਕਹਿਣ ਲੱਗਾ, ਕੀ ਦੱਸਾਂ ਪੁੱਤਰਾ, ਜੇ ਝੱਗਾ ਚੱਕਾਂ ਤਾਂ ਢਿੱਡ ਨੰਗਾ ਹੀ ਹੋਊ। ਅੱਜ ਮੇਰੇ ਨੂੰਹ ਪੁੱਤ ਨੇ ਡਲੀ ਵਰਗਾ ਕਰਕੇ ਮੈਨੂੰ ਘਰੋਂ ਕੱਢਤਾ। ਕਿੱਥੇ ਜਾਵਾਂ? ਆ ਬੈਠਾਂ ਦੋਵੇਂ ਹੱਥ ਝਾੜ ਕੇ। ਹੁਣ ਤਾਂ ਹੋਰ ਕੰਮ ਕਰਨ ਦੀ ਵੀ ਸੱਤਿਆ ਨਹੀਂ ਰਹੀ। ਉਸ ਮੁੰਡੇ ਨੇ ਪੂਰੇ ਮੋਹ ਨਾਲ ਜੋਰੇ ਦੇ ਹੱਥ ਨੂੰ ਆਪਣੇ ਦੋਵਾਂ ਹੱਥਾਂ 'ਚ ਘੁੱਟ ਕੇ ਮੱਥੇ ਨੂੰ ਲਾਏ ਤੇ ਕਿਹਾ, ਚੱਲ ਚੱਲੀਏ, ਉੱਠ ਮੇਰੇ ਘਰ ਚੱਲ। ਮੈਂ ਪਿਛਲੇ ਸਾਲ ਹੀ ਕੈਨੇਡਾ ਆਇਆਂ। ਘਰਦਿਆਂ ਦੀ ਬਹੁਤ ਯਾਦ ਆਉਂਦੀ ਹੈ। ਮੇਰਾ ਪਾਪਾ ਵੀ ਤੁਹਾਡੇ ਵਰਗਾ ਹੈ। ਮੇਰੇ ਕੋਲ ਰਹੋ, ਮੈਂ ਇਕੱਲਾ ਹੀ ਹਾਂ। ਮੇਰਾ ਨਾਮ ਗੁਰਦੀਪ ਹੈ। ਤੁਸੀਂ ਅੱਜ ਤੋਂ ਮੇਰੇ ਬਾਪੂ ਜੀ ਹੋਏ। ਗੁਰਦੀਪ ਦੀ ਕਾਰ 'ਚ ਬੈਠਦਿਆਂ ਜੋਰੇ ਦੀਆਂ ਅੱਖਾਂ 'ਚੋਂ ਤ੍ਰਿਪ-ਤ੍ਰਿਪ ਹੰਝੂਆਂ ਦੀਆਂ ਘਰਾਲਾਂ ਵਹਿ ਤੁਰੀਆਂ। ਥੋੜ੍ਹੀ ਦੂਰ ਹੀ ਉਹ ਬੇਸਮੈਂਟ ਵਿੱਚ ਜਾ ਉਤਰੇ। ਗੁਰਦੀਪ ਨੇ ਜੋਰੇ ਨੂੰ ਦੋਹਾਂ ਮੋਢਿਆਂ ਤੋਂ ਫੜ ਕੇ ਸੋਫੇ 'ਤੇ ਬਿਠਾਉਂਦਿਆਂ ਕਿਹਾ, ਬਾਪੂ, ਹੁਣ ਇਸ ਨੂੰ ਆਪਣਾ ਹੀ ਘਰ ਸਮਝ। ਮੈਨੂੰ ਹੁਣ ਪੁੱਤ ਬਣਾ ਲੈ। ਜੋਰੇ ਨੇ ਉਹਦਾ ਮੱਥਾ ਚੁੰਮਦਿਆਂ ਕਿਹਾ, ਪੁੱਤਰਾ, ਜਿਸ ਨਾਲ ਰੋਏ ਹੋਈਏ ਨਾ, ਉਹ ਨਹੀਂ ਭੁੱਲਦਾ। ਜਿਹਦੇ ਨਾਲ ਹੱਸੀਏ, ਦਿਨ ਢਲੇ ਹੀ ਵਿਸਰ ਜਾਂਦਾ। ਤੂੰ ਤਾਂ ਮੇਰੇ ਪੁੱਤ ਨਾਲੋਂ ਵੀ ਵੱਧ ਕੇ ਹੋਇਆ। ਮੈਨੂੰ ਤੂੰ ਪਲਿਆ ਪਲਾਇਆ ਮਿਲਿਆ ਤੇ ਮੈਂ ਚੱਲਿਆ ਹੋਇਆ ਕਾਰਤੂਸ ਤੇਰੇ ਪੱਲੇ ਪਿਆ। ਪਰ ਪੁੱਤਰਾ, ਵਾਹ ਲੱਗਦੀ ਮੈਂ ਤੇਰਾ ਹੱਕ ਨਹੀਂ ਰੱਖਦਾ। ਜਿੰਨੇ ਜੋਗਾ ਹੋਇਆ ਤੇਰੇ ਨਾਲ ਨਿਭੂੰ। ਫਿਰ ਇੱਕ ਦਿਨ ਜੇਰਾ ਜਿਹਾ ਕਰਕੇ ਜੋਰਾ ਆਪਣੇ ਪੁੱਤ ਦੇ ਘਰੋਂ ਆਪਣਾ ਸਮਾਨ ਟੈਚੀ ਭਰ ਲਿਆਇਆ। ਖੁਸ਼ਕਿਸਮਤੀ ਨੂੰ ਉਸ ਵੇਲੇ ਘਰ ਕੋਈ ਨਹੀਂ ਸੀ। ਉਹ ਬਿਨਾਂ ਕਿਸੇ ਨੂੰ ਮੱਥੇ ਲੱਗੇ ਵਾਪਸ ਆਉਣ ਲੱਗਿਆ। ਰਸੋਈ ਦੀ ਸੈਲਫ 'ਤੇ ਪਰਚੀ ਲਿਖ ਕੇ ਆਇਆ, ਖੁਸ਼ ਰਹੋ, ਮੈਂ ਜਿੱਥੇ ਵੀ ਹਾਂ ਬਹੁਤ ਖੁਸ਼ ਹਾਂ। ਸ਼ਰੀਕ ਉੱਜੜਿਆ ਵਿਹੜਾ ਮੋਕਲਾ ਹੋਇਆ। ਭੰਗੜਾ ਪਾਇਓ, ਸੁਖੀ ਰਹੋ। ਹੁਣ ਗੁਰਦੀਪ ਤੇ ਜੋਰਾ ਦੋਵੇਂ ਇੱਕ ਦੂਜੇ ਦੇ ਪੂਰਕ ਹੋ ਗਏ। ਹੁਣ ਜੋਰੇ ਨੂੰ ਕਿਚਨ ਵਿੱਚ ਚਾਹ ਬਣਾਉਣਾ ਵੀ ਵਧੀਆ ਲੱਗਦਾ। ਕਈ ਵਾਰ ਗੁਰਦੀਪ ਲਈ ਚਾਹ ਬਣਾ ਕੇ ਲਿਆਉਂਦਾ ਤਾਂ ਗਰਮ-ਗਰਮ ਚਾਹ ਤੋਂ ਉੱਠਦੀਆਂ ਭਾਫਾਂ ਕੋਲ ਨੱਕ ਕਰਦਾ ਗੁਰਦੀਪ ਆਖਦਾ, ਅੱਜ ਤਾਂ ਬਾਪੂ ਜੀ ਲੌਂਗ ਲੈਚੀਆਂ ਦੀ ਖੁਸ਼ਬੂ ਨਾਲ ਮਾਂ ਦੀ ਬਣਾਈ ਚਾਹ ਸੱਜਰੀ ਕਰਤੀ, ਜਿਉਂਦਾ ਰਹਿ ਬਾਪੂ। ਗੁਰਦੀਪ ਕੰਮ ਤੇ ਚਲਿਆ ਜਾਂਦਾ ਤੇ ਜੋਰਾ ਗਿੰਦਰ ਕੋਲ ਹੋਈਆਂ ਬੀਤੀਆਂ ਕਰਦਾ। ਉਹਨੂੰ ਹਉ ਬੜੀਕੇ ਆਉਂਦੇ, ਸ਼ਾਇਦ ਜੰਟਾ ਮੇਰੇ ਵਿਛੋੜੇ ਤੇ ਝੁਰਦਾ ਹੋਵੇ, ਪਰ ਨਹੀਂ। ਫਿਰ ਉਹ ਆਪਣੇ ਉਸ ਦਿਨ ਨੂੰ ਝੁਰਦਾ ਜਦ ਉਹਨੇ ਆਪਣੀ ਜ਼ਮੀਨ ਵੇਚ ਕੇ, ਆਪਣਾ ਛੋਟਾ ਘਰ ਵੇਚ ਕੇ ਜੰਟੇ ਦੀਆਂ ਗੱਲਾਂ 'ਚ ਆ ਕੇ ਫਾਈਵ ਬੈੱਡਰੂਮ ਘਰ ਪਾ ਦਿੱਤਾ ਸੀ।
ਅਸਲ 'ਚ ਗੱਲਾਂ ਵਿੱਚ ਤਾਂ ਉਹ ਤੇਜੋ ਦੀਆਂ ਗੱਲਾਂ ਨੂੰ ਮੰਨ ਕੇ ਬੈਠਿਆ। ਨੂੰਹ ਪੁੱਤ ਨੇ ਜਦ ਵੱਡਾ ਘਰ ਖਰੀਦਣਾ ਸੀ, ਸੌ ਲੇਲੇ ਪੇਪੇ ਕਰਕੇ ਤੇਜੋ ਰਾਹੀਂ ਜੋਰੇ ਨੂੰ ਵੀ ਪਲੋਸ ਲਿਆ ਸੀ। ਜੋਰਾ ਤਾਂ ਤੀਹੋ ਕਾਲ ਰਾਜੀ ਨਹੀਂ ਸੀ। ਉਹਨੇ ਲੋਕਾਂ ਤੋਂ ਕਿੱਸੇ ਸੁਣ ਰੱਖੇ ਸਨ। ਉਹ ਤੇਜੋ ਨੂੰ ਆਖਦਾ ਵੀ, ਆਪਾਂ ਕਾਲੇ ਬਲਦ ਵਾਂਗ ਕਮਾ ਕੇ ਹੁਣ ਇਹਨਾਂ ਮੂਹਰੇ ਹੱਥ ਵਡਾ ਲਈਏ। ਪਿਛਲੇ ਪਹਿਰ ਕੀ ਕਰਾਂਗੇ ਭਲੀਏ ਲੋਕੇ, ਨਾ ਇਹਨਾਂ ਦੀਆਂ ਗੱਲਾਂ 'ਚ ਹੋਣਾ। ਪਰ ਤੇਜੋ ਉਹਨਾਂ 'ਤੇ ਪੂਰੀ ਧਿਜੀ ਹੋਈ ਸੀ। ਨਾ ਆਪਾਂ ਕੀ ਹਿੱਕ 'ਤੇ ਲੈ ਜਾਂਗੇ, ਅੱਗੋਂ ਪਿੱਛੋਂ ਇਹਨਾਂ ਦੀ ਹੋਣੀ ਐ। ਨਿਬੇੜ ਪਰੇ, ਸੁਰਖਰੂ ਹੋਈਏ, ਆਪੇ ਲੋਕ ਲੱਜ ਨੂੰ ਸਾਂਭਣਗੇ, ਨਾਲੇ ਪੈਨਸ਼ਨ ਮੁੱਕਦੀ ਨਹੀਂ। ਅੱਜ ਜੋਰਾ ਉਸ ਵੇਲੇ ਨੂੰ ਝੁਰ ਰਿਹਾ ਸੀ ਜੋ ਗਿਆ ਵਾਪਸ ਨਹੀਂ ਆ ਸਕਦਾ। ਇਹਨਾਂ ਹੀ ਦਿਨਾਂ ਵਿੱਚ ਪੰਜਾਬ ਤੋਂ ਡੀਲਰ ਦਾ ਫੋਨ ਆਇਆ। ਖੰਨੇ ਸ਼ਹਿਰ ਵਿੱਚ ਖਰੀਦਿਆ ਉਹਦਾ ਪਲਾਟ ਕਰੋੜਾਂ 'ਚ ਵਿਕ ਰਿਹਾ ਸੀ। ਅਸਲ ਵਿੱਚ ਇਹ ਪਲਾਟ ਖਰੀਦਣ ਵੇਲੇ ਜੋਰੇ ਨੇ ਕਿਸੇ ਨੂੰ ਨਹੀਂ ਸੀ ਦੱਸਿਆ। ਜੋਰੇ ਨੇ ਆਉਂਦੀ ਸਰਦੀ ਨੂੰ ਪੰਜਾਬ ਦੀ ਟਿਕਟ ਕਢਵਾ ਲਈ। ਉੱਥੇ ਜਾ ਕੇ ਸਭ ਸਾਕ ਸੰਬੰਧਾਂ ਨੂੰ ਮਿਲ ਕੇ ਪਲਾਟ ਵੇਚ ਕੇ ਸਾਰਾ ਨਾਮਾ ਹੱਥ ਹੇਠ ਕਰਕੇ ਸੁੱਖ ਦਾ ਸਾਹ ਲੈ ਰਿਹਾ ਸੀ। ਹੁਣ ਉਹਨੂੰ ਪੈਸੇ ਦਾ ਧਰਵਾਸ ਸੀ, ਪਰ ਪੰਜਾਬ 'ਚੋਂ ਆਪਣਾ ਸਭ ਕੁਝ ਵੇਚ ਵੱਟ ਕੇ ਜਿਵੇਂ ਉਹ ਆਪਣੀ ਜੰਮਣ ਭੋਂ ਨੂੰ ਬੇਦਾਵਾ ਲਿਖ ਕੇ ਆਇਆ ਹੋਵੇ। ਅੰਦਰੋਂ ਅੰਦਰੀ ਉਦਾਸ, ਨਿਰਾਸ਼ ਤੇ ਮਾਯੂਸ ਸੋਚਾਂ ਨੇ ਘੇਰ ਰੱਖਿਆ ਸੀ, ਜਿਵੇਂ ਹੁਣ ਇਸ ਧਰਤੀ ਨਾਲੋਂ ਉਹਦੀ ਹਰ ਸਾਂਝ ਮੁੱਕ ਗਈ ਹੋਵੇ। ਜਨਮ ਤੋਂ ਬਣਿਆ ਇਸ ਥਾਂ ਨਾਲ ਰਾਬਤਾ ਹੀ ਮੁੱਕ ਚੱਲਿਆ ਹੋਵੇ। ਹੁਣ ਇਸ ਧਰਤੀ ਵੱਲ ਰੁੱਖ ਕਰਨ ਲਈ ਕੋਈ ਸਬੱਬ ਹੀ ਬਾਕੀ ਨਹੀਂ ਸੀ ਰਿਹਾ। ਪਰ ਛੇਤੀ ਹੀ ਉਹ ਕੈਨੇਡਾ ਵਾਲੇ ਬੇਲੀ ਨੂੰ ਯਾਦ ਕਰਦਾ ਹੋਇਆ ਕੈਨੇਡਾ ਵੱਲ ਰੁੱਖ ਕਰਨ ਲੱਗਾ। ਸਭ ਪਾਸੇ ਤੋਂ ਸੁਰਖਰੂ ਹੋਏ ਜੋਰੇ ਨੂੰ ਪੰਜਾਬ ਤੋਂ ਵਾਪਸੀ ਸਮੇਂ ਹੀ ਕਰੋਨਾ ਨੇ ਆ ਘੇਰਿਆ। ਗੁਰਦੀਪ ਨੇ ਉਸ ਨੂੰ ਹਸਪਤਾਲ ਵੀ ਪਹੁੰਚਾ ਦਿੱਤਾ। ਜੋਰੇ ਦਾ ਅੰਤ ਨੇੜੇ ਆਇਆ ਦੇਖ ਕੇ ਹੀ ਗਿੰਦਰ ਨੇ ਜੰਟੇ ਦੇ ਘਰ ਫੋਨ ਲਾਇਆ ਸੀ। ਫੋਨ ਕਰਨ ਸਮੇਂ ਉਸ ਨੂੰ ਜੋਰੇ ਦੀਆਂ ਹੀ ਗੱਲਾਂ ਯਾਦ ਆਉਂਦੀਆਂ ਸਨ। ਉਹ ਬੇਗਾਨਾ ਤਾਂ ਬੇਗਾਨਾ ਹੀ ਹੁੰਦਾ ਹੈ, ਕਦੇ ਖੂਨ ਵੀ ਰਲਿਆ ਪਾਣੀ ਬਰਾਬਰ। ਨੋਹਾਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ। ਫੋਨ ਨਵੀਂ ਨੇ ਚੁੱਕਿਆ ਸੀ। ਜਦ ਪਤਾ ਲੱਗਿਆ ਕਿ ਜੋਰਾ ਹਸਪਤਾਲ ਕਰੋਨਾ ਪੀੜਤ ਹੈ ਤਾਂ ਆਦਤ ਅਨੁਸਾਰ ਉਹ ਹਰਖੀ ਹੋਈ ਕਹਿ ਰਹੀ ਸੀ, ਨਾ ਹੁਣ ਸਾਨੂੰ ਕੀ ਦੱਸਦੇ ਹੋ? ਸਾਡੇ ਕੰਨੀਓਂ ਤਾਂ ਉਹ ਮਰਿਆ ਮੁੱਕਿਆ ਕਦੋਂ ਦਾ ਹੈ। ਜਦੋਂ ਤੁਸੀਂ ਪਹੁੰਚਾਇਆ ਹਸਪਤਾਲ ਆ ਤਾਂ ਸਾਂਭੋ ਹੁਣ ਤੁਸੀਂ। ਅਸੀਂ ਤਾਂ ਉਹ ਦਾਗੀ ਹੋਇਆ ਬੁੜਾ ਕੀ ਕਰਨਾ, ਖਾਲੀ ਖੜਕਦਾ ਡੱਬਾ। ਗਿੰਦਰ ਨੂੰ ਨੂੰਹ ਦੇ ਮਘਦੇ ਅੰਗਾਰਾਂ ਵਰਗੇ ਬੋਲਾਂ ਤੇ ਹਰਖ ਆਇਆ। ਉਹਨੇ ਮੋੜਵਾਂ ਵਾਰ ਕੀਤਾ, ਉਹ ਭਾਈ, ਪਹਿਲਾਂ ਕਿਹੜਾ ਤੁਸੀਂ ਸੇਵਾ ਕਰਦੇ ਥੱਕ ਗਏ? ਮੈਂ ਤਾਂ ਦੱਸਣ ਵਾਸਤੇ ਹੀ ਫੋਨ ਕੀਤਾ ਆ। ਤੇਰੇ ਬੋਲਾਂ ਨੇ ਹੀ ਤਪਾ ਮਾਰਿਆ ਉਹਨੂੰ ਤਾਂ। ਅੱਜ ਪਤਾ ਲੱਗ ਗਿਆ ਕਿਹੜੇ ਫੁੱਲ ਤੋਲਦੀ ਰਹੀ ਐ ਤੂੰ।
ਇਹਨਾਂ ਦਾ ਤਪਿਆ ਹੀ ਘਰੋਂ ਨਿਕਲਿਆ। ਨੂੰਹ ਤਾਂ ਹੋਰ ਵੀ ਤੜਪ ਉੱਠੀ। ਆਪਣੀ ਹੇਠੀ ਬੇਗਾਨੇ ਹੱਥੋਂ ਹੋਈ ਉਹਨੂੰ ਹੋਰ ਵੀ ਭੈੜੀ ਲੱਗੀ ਤੇ ਕਹਿਣ ਲੱਗੀ, ਸਾਨੂੰ ਮਰੇ ਤੋਂ ਵੀ ਨਾ ਦੱਸਿਓ ਭਾਵੇਂ, ਰੱਖੋ ਆਪਣੇ ਕੋਲ, ਬੋਲੋ ਜਿਹੜੀ ਬਾਣੀ ਬੋਲਣੀ ਹੈ। ਗਿੰਦਰ ਨੇ ਗੱਲ ਮੁਕਾਈ, ਚੰਗਾ ਭਾਈ, ਮਰੇ ਤੋਂ ਵੀ ਨਾ ਆਇਓ ਹੁਣ ਫਿਰ। ਜੋਰੇ ਨੇ ਅਖੀਰ ਨੇੜੇ ਆਇਆ ਦੇਖ ਕੇ ਡਾਕਟਰ ਨੂੰ ਕਹਿ ਕੇ ਆਪਣੀ ਵਸੀਅਤ ਲਿਖਵਾਉਣ ਦੀ ਇੱਛਾ ਜਤਾਈ ਤਾਂ ਇੱਕ ਵਕੀਲ ਉਹਦੇ ਕੋਲ ਗਿਆ। ਪੂਰੀ ਕਾਰਵਾਈ ਗੁਪਤ ਜਮ੍ਹਾਂ ਕਰਵਾ ਦਿੱਤੀ ਗਈ ਸੀ। ਵਕੀਲ ਨੂੰ ਮਿਲਣ ਤੋਂ ਦੋ ਦਿਨਾਂ ਬਾਅਦ ਹੀ ਜੋਰਾ ਇਸ ਜਹਾਨ ਤੋਂ ਰੁਖਸਤ ਹੋ ਗਿਆ। ਅੱਜ ਕਚਹਿਰੀ ਵਿੱਚ ਉਹਦੀ ਆਖਰੀ ਇੱਛਾ ਪੜ੍ਹੀ ਜਾਣੀ ਸੀ। ਜਦ ਉਹਦੀ ਵਸੀਅਤ ਪੇਸ਼ ਹੋ ਰਹੀ ਸੀ ਤਾਂ ਜੋਰੇ ਦੇ ਨੂੰਹ ਪੁੱਤ ਤੇ ਪੋਤਾ ਲਿਸ਼ਕ-ਪੁਸ਼ਕ ਕੇ ਮੜਕ ਨਾਲ ਤੁਰਦੇ ਹਾਜ਼ਰ ਹੋਏ। ਨੂੰਹ ਕੋਲ ਬੈਠਿਆਂ ਵੱਲ ਮੂੰਹ ਕਰਕੇ ਪੂਰੇ ਜ਼ੋਰ ਨਾਲ ਕਹਿ ਰਹੀ ਸੀ, ਲੈ ਘਰਾਂ 'ਚ ਤਾਂ ਸੌ ਸੌ ਝਗੜੇ ਹੁੰਦੇ ਹੀ ਨੇ, ਘਰ ਦੇ ਤਾਂ ਘਰ ਦੇ ਹੀ ਹੁੰਦੇ ਨੇ, ਨਾਲੇ ਬਾਪੂ ਜੀ ਤਾਂ ਸਾਨੂੰ ਮੋਹ ਹੀ ਬਾਹਲਾ ਕਰਦੇ ਸੀ। ਉੱਤੋਂ ਜੋ ਮਰਜ਼ੀ ਬੋਲੇ ਪਰ ਅੰਦਰੋਂ ਤਾਂ ਬੰਦਾ ਘਰ ਦਾ ਹੀ ਹੁੰਦਾ ਹੈ। ਲੋਕ ਤਾਂ ਅਜਿਹੀ ਚਿੱਥ ਵਿੱਚ ਉਂਗਲਾਂ ਪਾ ਪਾ ਵਧਾ ਦਿੰਦੇ ਨੇ। ਗੁਰਦੀਪ ਤੇ ਗਿੰਦਰ ਉਹਨਾਂ ਦੀਆਂ ਅਗਲੀਆਂ ਸੀਟਾਂ 'ਤੇ ਬੈਠੇ ਸਨ। ਗਿੰਦਰ ਨੂੰ ਜੋਰੇ ਦੀ ਮਰਦਾਨਗੀ ਤੇ ਅਣਖ ਤੇ ਸੀਨੇ 'ਚ ਪਲਦੇ ਬੰਦੇ ਦਾ ਇਲਮ ਸੀ। ਜਦ ਨੂੰਹ ਆਖ ਰਹੀ ਸੀ, ਖੂਨ ਦੀ ਸਾਂਝ ਵੀ ਕਦੇ ਟੁੱਟਦੀ ਐ, ਆਪਦਾ ਤਾਂ ਆਪਦਾ ਹੀ ਹੁੰਦਾ ਹੈ। ਸਮਝ ਨਹੀਂ ਲੱਗ ਰਹੀ ਸੀ ਕਿ ਕੀ ਹੋਵੇਗਾ। ਮੌਤ ਮੂਹਰੇ ਖੜ੍ਹੀ ਦੇਖ ਕੇ ਬੰਦਾ ਪੁੰਗਰ ਵੀ ਸਕਦਾ ਵੀ ਜਦ ਲੱਗੇ ਸਭ ਗਿਲੇ ਸ਼ਿਕਵੇ ਇੱਥੇ ਹੀ ਛੱਡ ਜਾਈਏ। ਥੋੜ੍ਹੇ ਚਿਰ ਪਿੱਛੋਂ ਖੁਲਾਸਾ ਹੋਇਆ ਕਿ ਜੋਰੇ ਨੇ ਲਿਖਵਾਇਆ ਸੀ ਕਿ ਮੇਰੀ ਇੰਸ਼ੋਰੈਂਸ ਦਾ ਸੱਤਰ ਹਜ਼ਾਰ ਡਾਲਰ ਵਿੱਚੋਂ ਸੱਠ ਹਜ਼ਾਰ ਡਾਲਰ ਮੇਰੇ ਪੁੱਤਰ ਗੁਰਦੀਪ ਸਿੰਘ ਨੂੰ ਦਿੱਤੇ ਜਾਣ, ਜਿਸ ਨੇ ਮੈਨੂੰ ਬਾਪੂ ਸਮਝ ਕੇ ਆਖਰੀ ਮੌਕੇ ਸਾਂਭਿਆ, ਮੈਨੂੰ ਰੋਂਦੇ ਨੂੰ ਵਰਾਇਆ, ਜਿਹਨੇ ਮੈਨੂੰ ਨਵੇਂ ਸਿਰੇ ਤੋਂ ਜਿਉਣਾ ਸਿਖਾਇਆ। ਦਸ ਹਜ਼ਾਰ ਡਾਲਰ ਮੇਰੇ ਬੇਲੀ ਗਿੰਦਰ ਨੂੰ ਦਿੱਤੇ ਜਾਣ, ਉਹਦਾ ਬੁਢਾਪਾ ਤਾਂ ਘੱਟੋ ਘੱਟ ਮੇਰੇ ਵਾਂਗ ਨਾ ਰੁਲੇ। ਬਾਕੀ ਸਾਰੀ ਰਕਮ ਕਿਸੇ ਸਮਾਜ ਸੇਵੀ ਸੰਸਥਾ ਨੂੰ ਦਿੱਤੀ ਜਾਵੇ ਜੋ ਬਜ਼ੁਰਗਾਂ ਦੀ ਦੇਖਭਾਲ ਕਰਦੀ ਹੋਵੇ। ਗਿੰਦਰ ਖੁਸ਼ ਹੁੰਦਾ ਕਹਿ ਰਿਹਾ ਸੀ, ਵਾਹ ਬਈ ਜੋਰਾ ਸਿਆਂ, ਪਾ ਤੇ ਨਾ ਇੱਕੀਆਂ ਨੂੰ ਇਕੱਤੀ। ਤੁਸੀਂ ਸੁਣ ਰਹੇ ਸੀ ਬਲਵਿੰਦਰ ਕੌਰ ਬਰਾੜ ਜੀ ਵੱਲੋਂ ਲਿਖੀ ਹੋਈ ਕਹਾਣੀ ਇੱਕੀਆਂ ਨੂੰ ਇਕੱਤੀ। ਸੋ ਦੋਸਤੋ, ਜੋਰੇ ਦੇ ਇਸ ਫੈਸਲੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz Khaniyan ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।